ਜੋ ਤੁਸੀਂ ਇਹ ਟੀਵੀ ਦੀ ਸਕਰੀਨ ਤੇ ਇੱਕ ਟਰੈਕਟਰ ਦੇਖ ਰਹੇ ਹੋ, ਇੱਕ ਟਰੈਕਟਰ ਨੂੰ ਭਜਾ ਕੇ ਔਰ ਇੱਕ ਸ਼ਖਸ ਤੇ ਚੜਾਇਆ ਜਾਂਦਾ ਹੈ ਔਰ ਬੁਰੀ ਤਰ੍ਹਾਂ ਉਹ ਥੱਲੇ ਦਰੜਿਆ ਜਾਂਦਾ ਹੈ। ਉਸ ਤੋਂ ਬਾਅਦ ਸਿਵਲ ਹਸਪਤਾਲ 'ਚ ਦਾਖਲ ਵੀ ਕਰਵਾਇਆ ਜਾਂਦਾ ਹੈ, ਪਰ ਅਜੇ ਤੱਕ ਨਾ ਤਾਂ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ, ਜਦੋਂ ਜਵਾਬ ਮੰਗਿਆ ਜਾਂਦਾ, ਕਿਹਾ ਜਾਂਦਾ ਕਿ ਇਲੈਕਸ਼ਨ ਚੱਲ ਰਿਹਾ ਹੈ ਤਾਂ ਅਸੀਂ ਉਸ ਦੇ ਵਿੱਚ ਬਿਜ਼ੀ ਹਾਂ। ਐਮਐਲਆਰ ਇੱਕ ਕੱਟੀ ਗਈ ਹੈ, ਪਰ ਉਸ ਐਮਐਲਆਰ ਤੋਂ ਪਹਿਲਾਂ ਜਿਸ ਸ਼ਖਸ ਦੇ ਟਰੈਕਟਰ ਚੜਾਇਆ ਗਿਆ ਉਹ ਮੇਰੇ ਨਾਲ ਹੈ। ਅੰਕਲ, ਸੱਟ ਤੁਹਾਡੇ ਲੱਗੀ?
ਹਾਂਜੀ, ਮੇਰੇ ਲੱਗੇ ਜੀ।
ਕਿਸ ਪਾਸੇ ਲੱਗੀ ਹੈ ਜੀ?
ਆ ਇੱਥੇ ਵੱਖੀ ਤੇ ਉੱਤੇ ਚੜਾਇਆ ਟਰੈਕਟਰ ਇੱਕ ਸਾਈਡ ਤੋਂ।
ਇਹ ਜੋ ਟਰੈਕਟਰ, ਜੋ ਇਹ ਲੜਾਈ ਦੇ ਕੋਈ ਝਗੜਾ ਸੀ, ਪਰ ਰੰਜਿਸ਼ ਸੀ, ਕਾਰਨ ਕੀ ਸੀ, ਕਿਉਂ ਹੋਈ ਹੈ ਜੀ ਉਹ?
ਹਾਂਜੀ, ਉਹ ਵੀ ਵੈਸੇ ਹੀ ਦਾਰੂ ਦੂਰੂ ਪੀਤੀ ਹੋਈ ਸੀ, ਨਸ਼ਾ ਖਾਧਾ ਹੋਇਆ ਸੀ।
ਇਹ ਕੀ ਨਾਮ ਕੀ ਸੀ ਉਸ ਦਾ ਜੀ?
ਰਾਜੂ ਜੀ।
ਉਹਦਾ ਰਾਜੂ ਨਾਮ ਸੀਗਾ।
ਹਾਂ, ਰਾਜੂ ਕੁਮਾਰ।
ਦੁੱਖ ਜੋ ਟਰੈਕਟਰ ਭਜਾ ਕੇ ਤੁਹਾਡੇ ਉੱਪਰ ਚੜਾਇਆ ਜਾਂਦਾ ਹੈ, ਇਹ ਸਾਈਡ ਤੇ ਸੱਟ ਵੱਜੀ ਹੈ ਜੀ।
ਹਾਂ, ਉੱਪਰ ਚੜਾਇਆ। ਹਾਂ, ਸਾਈਡ ਤੇ ਲੱਗੀ ਹੈ ਜੀ।
ਤੇ ਉਸ ਤੋਂ ਬਾਅਦ ਤੁਸੀਂ ਦਾਖਲ ਵੀ ਹੋਏ ਹੋ?
ਹਾਂ, ਦਾਖਲ ਹੋਏ ਜੀ। ਕੋਈ ਸੁਣਾਈ ਨਹੀਂ ਹੋਈ ਸਾਡੀ, ਕੁਛ ਵੀ ਨਹੀਂ, ਨਾ ਕੋਈ ਵੀ ਨਹੀਂ ਆਇਆ।
ਕੋਈ ਪੁਲਿਸ ਮੁਲਾਜ਼ਮ ਜਾਂ ਕੋਈ ਹੋਰ ਆਇਆ ਹੋਵੇ?
ਡਾਕਟਰਾਂ ਨੇ ਨਹੀਂ ਸੁਣਾਈ ਸਾਡੀ ਗਲਤੀ।
ਉਸ ਤੋਂ ਬਾਅਦ ਤੁਸੀਂ ਘਰ ਆ ਗਏ ਹੋ।
ਹਾਂ ਹਾਂ, ਘਰ ਆ ਗਏ ਹੁਣ ਅਸੀਂ ਮੁੜ ਕੇ।
ਕੀ ਲੱਗਦਾ ਚੜਾਇਆ ਕਿਉਂਕਿ ਕਾਰਨ ਕੀ ਲੱਗਦਾ ਤੁਹਾਨੂੰ?
ਹਾਂਜੀ, ਕਾਰਨ ਇਹ ਲੱਗਦਾ ਵੀ ਬਸ ਨਸ਼ਾ ਨੁਸ਼ਾ ਖਾ ਲੈਂਦਾ ਸੀ, ਰੋਜ਼ ਗਾਲਾਂ ਕੱਢਦਾ ਸੀ ਸਾਨੂੰ।
ਮੈਂ ਨਸ਼ੇ ਦਾ ਕਾਰਨ ਲੱਗਦਾ ਹੈ, ਰੋਜ਼ ਗਾਲਾਂ ਕੱਢਦਾ ਸੀ, ਟਰੈਕਟਰ ਤੁਹਾਡੇ ਉੱਪਰ ਚੜਾ ਦਿੱਤਾ।
ਹਾਂ, ਨਸ਼ੇ ਦਾ। ਹਾਂ, ਉੱਪਰ ਚੜ੍ਹਾਤਾ।
ਤਾਂ ਟਰੈਕਟਰ ਸੱਟ ਕਾਫੀ ਆ, ਤਾਂ ਇਸ ਸਾਈਡ ਤੇ ਲੱਗਿਆ ਜੀ।
ਬਹੁਤ। ਹਾਂ, ਬਹੁਤ ਧੱਕਾ ਕੀਤਾ ਸਾਡੇ ਨਾਲ, ਬਹੁਤ ਜ਼ਿਆਦਾ। ਸਾਡੀ ਕੋਈ ਸੁਣਾਈ ਨਹੀਂ ਹੋਈ। ਐਮਐਲਏ ਬਹੁਤ ਸਪੋਰਟ ਕਰਦਾ, ਉਹ ਕਹਿੰਦਾ ਵੀ ਮੈਂ ਖਰੇ ਪਤਾ ਨਹੀਂ ਕੀ ਕੁਛ ਬਣ ਗਿਆ, ਆਖ ਮੈਂ ਸਾਰਿਆਂ ਨੂੰ ਮੈਂ ਮਾਰ ਦੂੰ, ਤੁਹਾਨੂੰ ਥੱਲੇ ਦੇ ਦੂੰਗਾ।
ਤੁਸੀਂ ਕਿੰਨੇ ਕੁ ਜਣੇ ਖੜੇ ਸੀਗੇ?
ਅਸੀਂ ਤਾਂ ਸੀਗਾ 50 ਬੰਦਾ ਤੇ ਘੱਟੋ ਘੱਟ।
50 ਜਣਿਆਂ ਦੇ ਬੱਚੇ ਉਹਨਾਂ ਟਰੈਕਟਰ ਭਜਾ ਕੇ ਉੱਪਰ ਚੜਾਇਆ।
ਟਰੈਕਟਰ ਭਜਾ ਕਿਸੇ ਨੇ ਦੇਖਿਆ, ਠੋਕੀ ਗਿਆ ਕਰਕੇ, ਕਿਸਮਤ ਸਾਡੇ ਸੀ, ਬਚ ਗਏ ਅਸੀਂ ਸਾਰੇ।
ਕਿ ਕਿੰਨੇ ਇੱਕ ਤੁਹਾਡੇ ਲੱਗੇ, ਇਧਰ ਕਿਤੇ ਬੀਬੀ ਦੇ ਸੱਟ ਲੱਗੀ ਹੈ ਕਿ ਹੋਰ ਵੀ ਕਿਸੇ ਦੇ ਲੱਗੀ ਸੀ ਕੋਈ?
ਹਾਂ, ਉਹਦੇ ਲੱਗੀ ਹੈ। ਨਾ, ਇਹਦੇ ਲੱਗੀ ਜ਼ਿਆਦਾ ਆ, ਬਾਂਹ ਤੇ ਇੱਟ ਲੱਗੀ ਆ।
ਇਹ ਇੱਟ ਲੱਗੀ ਹੈ ਜੀ ਇੱਥੇ ਤੁਹਾਡੇ ਟਰੈਕਟਰ ਉੱਪਰ ਚੜਾਇਆ ਗਿਆ।
ਹਾਂ, ਇੱਟ ਇੱਟ ਮੇਰੇ ਟਰੈਕਟਰ ਚੜਾਇਆ। ਸਾਨੂੰ ਤਾਂ ਸੁਰਤ ਨਹੀਂ ਰਹੀ, ਪਤਾ ਨਹੀਂ ਕਿੱਥੇ ਮਾਰਦੇ ਰਹਿਣ, ਕਿੱਥੇ ਨਹੀਂ ਮਾਰਦੇ।
ਹਾਂ, ਇਸ ਤੋਂ ਕਿ ਮਾਤਾ ਜੀ ਕਦੋਂ ਆਏ ਰਹੇ ਤੇ ਵੀ ਪੱਟੀ ਲਵਾ ਰਹੇ ਸੀਗੇ, ਸਿਵਲ ਵਿੱਚ ਵੀ ਇਲਾਜ ਕਰਵਾ ਕੇ ਆਏ। ਮਾਤਾ ਜੀ, ਸੱਟ ਤੁਹਾਡੇ ਵੀ ਲੱਗੀ ਹੈ, ਤੁਹਾਡੇ ਸੱਟ ਕਿਸੇ ਇੱਟ ਵਗੈਰਾ ਲੱਗੀ, ਕੋਈ ਟਰੈਕਟਰ ਚੜਾਇਆ ਗਿਆ ਉੱਪਰ?
ਨਹੀਂ, ਇੱਟ ਮਾਰੀ ਨੇ।
ਇੱਟਾਂ ਮਾਰੀਆਂ। ਤੇ ਕਿੰਨੀ ਕੁ ਇੱਧਰ ਬਾਂਹ ਤੇ ਸੱਟ ਵੱਜੀ ਹੈ ਜੀ?
ਹਾਂਜੀ। ਹਾਂ, ਬਾਂਹ ਦੀ ਆ, ਵਿੱਚ ਨਿਕਲ ਗਈ ਆ ਬਾਬਾ ਬੋਰਡ ਜੀ।
ਇਹ ਜਿਸ ਨੇ ਟਰੈਕਟਰ ਉੱਪਰ ਚੜਾਇਆ, ਨਾਮ ਕੀ ਔਰ ਉਹ ਵੀ ਇਸੇ ਪਿੰਡ ਦਾ ਹੀ ਵਸਨੀਕ ਹੈ?
ਹਾਂਜੀ, ਇਸ ਪਿੰਡ ਦਾ ਹੀ ਹੈਗਾ, ਉਹਦਾ ਨਾਂ ਰਾਜੂ ਹੈਗਾ।
ਉਹਦਾ ਨਾਮ ਰਾਜੂ ਹੈ ਜੀ।
ਹਾਂ, ਰਾਜੂ ਹੈਗਾ।
ਸਨ ਆਫ ਕੀ, ਉਹਨਾਂ ਦੇ ਪਿਤਾ ਦਾ ਕੀ ਨਾਮ ਹੈ?
ਹੰਸ ਰਾਜ, ਹੰਸ ਰਾਜ ਹੈ ਉਹਦੇ ਪਿਤਾ ਦਾ ਨਾਂ।
ਠੀਕ ਹੈ। ਤੁਸੀਂ ਸਿਵਲ ਦੇ ਵਿੱਚ ਵੀ ਜਾ ਕੇ ਆਏ ਹੋ, ਇਲਾਜ ਕਿਸ ਤਰ੍ਹਾਂ ਸੀ, ਕਿਸ ਤਰ੍ਹਾਂ ਦਾ ਸੀ ਉੱਥੇ?
ਮਾੜਾ ਮੋਟਾ ਕੀਤਾ ਸੀਗਾ, ਮਾੜਾ ਮੋਟਾ ਰੱਖ ਕੇ ਪੱਟੀ, ਬਸ ਚੁੱਪ ਕਰਕੇ ਕਹਿੰਦੇ ਉੱਥੇ ਬੈਠ ਜਾਓ ਤੁਸੀਂ। ਤੇ ਫਿਰ ਸਵੇਰ ਦੇ ਆਏ ਨਹੀਂ ਸਾਨੂੰ ਦੇਖਣ, ਨਾ ਸਾਨੂੰ ਕੋਈ ਸੁਣਾਈ ਨਹੀਂ ਕੀਤੀ, ਕੋਈ ਆਏ ਨਹੀਂ ਸਾਡੇ ਕੋਲ, ਬਿਲਕੁਲ ਕੋਈ ਨਹੀਂ ਆਇਆ ਸਾਡੇ ਕੋਲ ਕੋਈ ਵੀ। ਤੇ ਇਹ ਕਹਿੰਦਾ ਭਰਾ ਸੀਗਾ ਗਿੰਦਾ, ਉਹ ਕਹਿੰਦਾ ਸੀ ਇਹਨਾਂ ਦੇ ਚਾੜ੍ਹਦੇ ਟਰੈਕ ਉੱਤੇ ਚਾੜ੍ਹਦੇ ਮੱਧ ਦੇ, ਮੈਂ ਖੜਾ ਹੈਗਾ, ਮੇਰੇ ਕੋਲ ਐਮਐਲ ਹੈਗਾ ਤੇ ਮੈਂ ਕੁਛ ਨਹੀਂ ਤੁਹਾਨੂੰ ਹੋਣ ਦਿੰਦਾ, ਤੁਸੀਂ ਇਹਨਾਂ ਨੂੰ ਮੱਤ ਦੇ ਕਦੇ ਬੰਦੇ ਨੂੰ ਮਾਰ ਦੇ।
ਕੀ ਕਿਹੜੇ ਕੀ ਐਮਐਲਏ ਦਾ ਕੀ ਨਾਮ?
ਮਾਣੋ ਵਾਲੀ ਹੈਗੀ।
ਹਲਕਾ ਵਿਧਾਇਕ ਦਾ ਇੱਥੇ।
ਹਾਂਜੀ, ਝਾੜੂ ਵਾਲੀ ਸੀਗੀ ਮਾਣੋ ਕੇ ਦੀ। ਹਾਂ।
ਤਾਂ ਹਲਕਾ ਵਿਧਾਇਕ ਤੇ ਇੱਕ ਵੱਡੇ ਇਲਜ਼ਾਮ ਲੱਗਿਆ। ਮਹਿਜ਼ ਕੁਛ ਟਾਈਮ ਹੀ ਬਚਿਆ ਹੈ ਵੋਟਾਂ ਤੋਂ, ਔਰ ਵੋਟਾਂ ਦਾ ਆਖਰੀ ਪੜਾਅ ਕਹਿ ਸਕਦੇ ਹਾਂ ਕਿ ਕੱਲ੍ਹ ਤੱਕ ਚੋਣ ਪ੍ਰਚਾਰ ਵੀ ਥੰਮ ਜਾਏਗਾ, ਪਰ ਉਸ ਤੋਂ ਪਹਿਲਾਂ ਇੱਕ ਇਸ ਪਿੰਡ ਦੀ ਵੱਡੀ ਤਸਵੀਰ ਸਾਹਮਣੇ ਹੈ, ਜਿੱਥੇ ਕਿ ਇੱਕ ਹਲਕਾ ਵਿਧਾਇਕ ਦੀ ਸ਼ਾਇਦ ਇਸ ਮਾਤਾ ਤੇ ਉਹ ਨਾਲ ਬਾਪੂ ਜੀ ਬੈਠੇ ਤੇ ਉਹਨਾਂ ਦੇ ਉੱਪਰ ਟਰੈਕਟਰ ਚੜਾਇਆ ਗਿਆ ਤੇ ਕਾਫੀ ਦਰਦਨਾਕ ਤਸਵੀਰਾਂ ਹੈ। ਬਾਕੀ ਪੁਲਿਸ ਕਾਰਵਾਈ ਕੀ ਕਰਦੀ ਹੈ, ਅਗਲੀ ਅਪਡੇਟ ਕੀ ਹੋਵੇਗੀ, ਮੈਂ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news. Cameraman Manjeet ਦੇ ਨਾਲ ਹਰਦੀਪ।
ਵੀਰ ਜੀ, ਜਦੋਂ ਇਹ ਹਾਦਸਾ ਵਾਪਰਿਆ ਤੁਸੀਂ ਉਸ ਟਾਈਮ ਮੌਜੂਦ ਸੀਗੇ?
ਹਾਂਜੀ, ਮੈਂ ਮੌਜੂਦ ਸੀਗਾ, ਮੂਹਰੇ ਸੀਗਾ। ਮੈਂ ਕਿਹਾ ਉਹ ਟਰੈਕਟਰ ਲੈ ਕੇ ਆਉਂਦਾ ਸੀਗਾ, ਮੈਂ ਮੂਹਰੇ ਖੜ੍ਹ ਗਿਆ। ਉਹ ਫਿਰ ਮੈਨੂੰ ਜਾਂ ਐਂ ਮਾਰਿਆ ਸੀਗਾ ਉਹਨੇ ਅਤੇ ਮੈਂ ਸਾਈਡ 'ਤੇ ਹੋ ਗਿਆ ਫਿਰ।
ਇੱਕ ਵੀਰ ਜੀ, ਹੋਰ ਵੀ ਗੱਲ ਸਾਹਮਣੇ ਆਈ, ਕਹਿੰਦੇ ਕਿ ਸਰਪੰਚ ਦਾ ਜੋ ਮੌਜੂਦਾ ਸਰਪੰਚ ਉਹ ਵੀ ਕੋਲ ਸੀਗਾ।
ਹਾਂਜੀ, ਉਹ ਵੀ ਕੋਲ ਸੀਗਾ ਜੀ।
ਕਿਸੇ ਨੇ ਰੋਕਿਆ ਨਹੀਂ? ਇੰਨੇ ਲੋਕ ਖੜੇ ਸੀਗੇ ਉੱਥੇ, ਕਿਸੇ ਦੇ ਨੇ ਰੋਕਿਆ?
ਰੁਕਿਆ ਹੀ ਨਹੀਂ, ਕਿਸੇ ਤੋਂ ਨਹੀਂ ਰੁਕਿਆ। ਟਰੈਕਟਰ 'ਤੇ ਸੀਗਾ, ਕੋਈ ਰੋਕ ਨਹੀਂ ਸਕਦਾ ਸੀ ਉਹਨੂੰ। ਟਰੈਕਟਰ ਕਦੇ ਗਾਂਹ ਕਦੇ ਪਿੱਛੇ।
ਹੈਲੋ ਸਰ, ਜਿਹੜਾ ਤੁਸੀਂ ਟਰੈਕਟਰ ਚਲਾ ਰਹੇ ਹੋ, ਉਹਦੇ ਵਿੱਚ ਵੀਡੀਓ ਦੇ ਵਿੱਚ CCTV footage ਸ਼ਰੇਆਮ ਦਿਸ ਰਿਹਾ ਵੀ ਤੁਸੀਂ ਟਰੈਕਟਰ ਚਲਾ ਰਹੇ ਹੋ ਤੇ ਟਰੈਕਟਰ ਚੜਾ ਰਹੇ ਹੋ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਤੁਹਾਨੂੰ?
ਜੀ, ਮੈਂ ਤਾਂ ਆਪਣੇ ਖੇਤ ਨੂੰ ਜਾ ਰਿਹਾ ਸੀਗਾ ਅਤੇ ਇਹਨਾਂ ਨਾਲ ਪਹਿਲਾਂ ਸਾਡਾ ਕੋਈ ਮਾੜਾ ਮੋਟਾ ਸੀਗਾ ਝਗੜਾ। ਇਹ ਭੱਜ ਕੇ ਮੂਹਰੇ ਟਰੈਕਟਰ ਦੇ ਸੋਟੀਆਂ ਦੇ ਰੋੜੇ ਲੈ ਕੇ ਮੂਹਰੇ ਹੋ ਗਏ ਅਤੇ ਮੈਂ ਟਰੈਕਟਰ ਕੱਟਣ ਲੱਗਿਆ ਤਾਂ ਕੰਧ 'ਚ ਵੱਜ ਗਿਆ ਅਤੇ ਫਿਰ ਇਹਨਾਂ ਨੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਫਿਰ ਕਾਫੀ ਰੌਲਾ ਰੌਲਾ ਵੱਧ ਗਿਆ। ਫਿਰ ਅਸੀਂ ਘਰ ਨੂੰ ਆ ਗਏ ਵਾਪਸ, ਫਿਰ ਅਸੀਂ ਗਏ ਨਹੀਂ ਖੇਤ।
ਠੀਕ ਹੈ ਜੀ। ਉਹਨਾਂ ਦੇ ਸੱਟਾਂ ਵੀ ਲੱਗੀਆਂ, ਉਹਨਾਂ ਨੇ MLR ਵੀ ਕਟਾਈ ਹੈ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਨਹੀਂ ਸੱਟਾਂ ਸੁੱਟਾਂ, ਉਹ ਤਾਂ ਕਿਤੇ ਮੋਟਰਸਾਈਕਲ 'ਤੇ ਪਹਿਲਾਂ ਡਿੱਗੇ ਡੁੱਗੇ ਹੋਏ ਸੀਗੇ ਅਤੇ ਉਹਨਾਂ ਨੇ ਸਾਡੇ 'ਤੇ ਵੀ ਇਲਜ਼ਾਮ ਲਾ ਤੇ ਵੀ ਇਹਨਾਂ ਨੇ ਵੀ ਮਾਰ ਕੁੱਟ ਕੀਤੀ ਹੈ ਜਾਂ
ਠੀਕ ਹੈ, ਉਹਨਾਂ ਨੇ ਇਲਜ਼ਾਮ ਲਾਇਆ ਵੀ MLA Sarabjit Kaur Manuke ਦੀ ਸ਼ਹਿ ਤੇ ਇਹ ਸਾਰਾ ਕੰਮ ਕਰ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, MLA ਦਾ ਕੋਈ ਇਸ ਵਿੱਚ ਰੋਲ ਨਹੀਂ ਹੈ, ਨਾ MLA ਨੇ ਕਿਸੇ ਨੂੰ ਕੋਈ ਗੱਲਬਾਤ ਕਹੀ ਅਤੇ ਕੋਈ ਇਹਦਾ MLA ਦਾ ਕੋਈ ਰੋਲ ਨਹੀਂ ਹੈ ਅਤੇ ਉਹਨਾਂ ਦਾ ਨਜਾਇਜ਼ ਨਾਂ ਲੈ ਰਹੇ ਨੇ।
ਬਸ।